ਸੋ 21 ਅਕਤੂਬਰ ਨੂੰ ਮਨਾਏ ਜਾਣ ਵਾਲੇ ਪੁਲਿਸ ਯਾਦਗਾਰੀ ਦਿਵਸ ਮੌਕੇ ਸੰਗਰੂਰ ਪੁਲਿਸ ਲਾਈਨ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦਾ ਆਯੋਜਨ ਕੀਤਾ ਗਿਆ। ਤਾਂ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਾਹਲ ਅਤੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੇ ਡਿਊਟੀ ਦੌਰਾਨ ਸ਼ਹੀਦ ਹੋਏ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਐਸਐਸਪੀ ਚਾਹਲ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਜਵਾਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਉਹਨਾਂ ਦੱਸਿਆ ਕਿ ਇਹ ਦਿਹਾੜਾ 1959 ਦੇ ਵਿੱਚ ਚੀਨੀ ਹਮਲੇ ਦੇ ਵਿੱਚ ਸ਼ਹੀਦ ਹੋਏ 10 ਜਵਾਨਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਮੌਕੇ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਗਿਆ ਤੇ ਉਹਨਾਂ ਦੀਆਂ ਮੁਸ਼ਕਿਲਾਂ ਸੁਣ ਕੇ ਸਮੱਸਿਆਵਾਂ ਦੇ ਹੱਲ ਦਾ ਭਰੋਸਾ ਦਿੱਤਾ ਗਿਆ। ਐਸਐਸਪੀ ਚਾਹਲ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਹਰ ਸਮੇਂ ਸ਼ਹੀਦ ਪਰਿਵਾਰਾਂ ਦੇ ਨਾਲ ਖੜੇ ਰਹਿਣ ਦੀ ਗੱਲ ਵੀ ਕਹੀ ਹੈ।
ਜੀ, ਸਾਡੇ ਇੱਥੇ ਪੁਲਿਸ ਲਾਈਨ ਦੇ ਵਿੱਚ 54 ਸ਼ਹੀਦ ਜੋ ਪਰਿਵਾਰ ਸੀ, ਅੱਜ ਉਹ ਇਸ 21 ਅਕਤੂਬਰ ਦੇ ਪੁਲਿਸ ਕਮੈਮੋਰੇਸ਼ਨ ਡੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਇਹ ਬੜਾ ਇੱਕ ਸੋਲਮ, ਬੜਾ ਸੀਰੀਅਸ ਤੇ ਬਹੁਤ ਹੀ ਜ਼ਰੂਰੀ ਦਿਨ ਹੈ ਪੂਰੀ ਭਾਰਤੀ ਪੁਲਿਸ ਫੋਰਸ ਲਈ, ਕਿਉਂਕਿ ਇਸ ਦਿਨ ਜੋ 1959 ਦੇ ਵਿੱਚ ਭਾਰਤੀ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ ਸੀ ਇੰਡੋ ਤਿੱਬਤ ਬਾਰਡਰ ਤੇ, ਉਹ ਸਾਨੂੰ ਸਭ ਨੂੰ ਯਾਦ ਕਰਾਉਂਦੀ ਹੈ ਕਿ ਹਰ ਰੋਜ਼ ਅਸੀਂ ਜਦੋਂ ਇਹ ਵਰਦੀ ਪਾਉਂਦੇ ਹਾਂ ਤਾਂ ਅਸੀਂ ਕਿਹੜਾ ਫਰਜ਼ ਨਿਭਾਉਣ ਵਾਸਤੇ ਆਉਂਦੇ ਹਾਂ ਤੇ ਕੀ ਕਰਜ਼ ਹੈ ਸਾਡੇ ਮੋਢਿਆਂ ਤੇ ਕਿ ਉਹਨਾਂ ਦੀ ਯਾਦ ਨੂੰ ਅਸੀਂ ਹਮੇਸ਼ਾ ਸ਼ਰਧਾ ਦੇ ਫੁੱਲ ਭੇਂਟ ਕਰੀਏ ਤੇ ਉਸ ਦੇ ਕਾਬਿਲ ਬਣੀਏ।
ਅੱਜ 21 ਅਕਤੂਬਰ 2025 ਨੂੰ ਜੋ ਆਪਾਂ ਇੱਥੇ ਇਕੱਤਰ ਹੋਏ ਹਾਂ ਤੇ ਪਿਛਲੇ 1 ਸਾਲ ਦੇ ਦੌਰਾਨ ਤੇ ਜੋ ਸਟੇਟ ਪੁਲਿਸ ਤੇ ਜਿਹੜੀ ਸੈਂਟਰਲ ਪੁਲਿਸ ਆਰਗੇਨਾਈਜੇਸ਼ਨਸ ਦੇ ਜੋ ਜਵਾਨ ਜਿਹੜੇ ਸ਼ਹੀਦ ਹੋਏ ਨੇ ਤੇ ਉਹਨਾਂ ਦੇ ਸਾਰਿਆਂ ਦੇ ਨਾਂ ਜਿਹੜੇ ਸੀਗੇ ਉਹ ਲਏ ਗਏ। ਤੇ ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਪੁਲਿਸ ਜਿਹੜੀ ਹੈ, ਜਿਹੜੇ ਜਵਾਨ ਜਿਹੜੇ ਨੇ, ਉਹ ਸਾਡੀ ਸੁਰੱਖਿਆ ਲਈ, ਸਾਡੇ ਸਮਾਜ ਜਿਹੜਾ ਹੈ ਉਹਦੀ ਸੁਰੱਖਿਆ ਲਈ ਤੇ ਹਮੇਸ਼ਾ ਡਟੇ ਹੋਏ ਨੇ। ਤੇ ਇਹ ਬਹੁਤ ਇੱਕ ਭਾਵੁਕ ਦਿਨ ਹੈ ਤੇ ਇਨਫੈਕਟ ਜਿਹੜੇ ਸਮਾਜ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, ਉਹ ਤਿੱਤਰ ਬਿੱਤਰ ਹੋ ਜਾਂਦੇ ਨੇ। ਤੇ ਇਹ ਯਾਦ ਦਿਵਾਉਂਦਾ ਕਿ ਸਾਨੂੰ ਜਿਹੜੇ ਸਾਡੇ ਲਈ ਕਈ ਜਿਹੜੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ, ਉਹਨਾਂ ਵੱਲੋਂ ਆਪਣੀ ਜਾਨ ਜਿਹੜੀ ਹੈ ਉਹ ਨਿਛਾਵਰ ਕੀਤੀ ਗਈ ਹੈ ਤੇ ਇਹ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਵੀ ਹੈ। ਬਹੁਤ ਇਹ ਭਾਵੁਕ ਦਿਹਾੜਾ ਹੈ ਤੇ ਮੈਂ ਸਾਰਿਆਂ ਨੂੰ ਸ਼ਰਧਾ ਦੇ ਸੁਮਨ ਜਿਹੜੇ ਹੈ ਅਰਪਿਤ ਕਰਦਾ ਤੇ ਜਿਹੜੇ ਵੀ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਜਿਹੇ ਜਿਹੜੇ ਨੇ ਪੁੱਤ ਤੇ ਬੇਟੀਆਂ ਜਿਹੜੀਆਂ ਨੇ ਉਹ ਜੰਮੀਆਂ। ਧੰਨਵਾਦ।
ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਲੇਲ ਕਲਾਂ ਜੀ, ਥਾਣਾ ਲਹਿਰਾ ਗਾਗਾ ਚ ਪੈਂਦਾ ਹੈ।
ਕੌਣ ਸ਼ਹੀਦ ਹੋਏ ਸੀ ਤੁਹਾਡੇ ਪਰਿਵਾਰ ਚ?
ਸਰ, ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀਗੇ ਤੇ 32-33 ਸਾਲ ਪਹਿਲਾਂ ਦੀ ਗੱਲ ਹੈਗੀ। ਤੇ ਸਾਨੂੰ ਮਤਲਬ ਬਹੁਤ ਵਧੀਆ ਲੱਗਦਾ, ਸਾਨੂੰ ਸਨਮਾਨਿਤ ਕਰਦੇ ਨੇ ਇੱਥੇ, ਉਹਨਾਂ ਨੂੰ ਯਾਦ ਕਰਦੇ ਨੇ ਬੁਲਾ ਕੇ ਸਾਨੂੰ। ਸਰ, ਬਹੁਤ ਸਾਨੂੰ ਸਹਿਚਾਰ ਕਰਦੇ ਨੇ ਡਿਪਾਰਟਮੈਂਟ ਵਾਲੇ, ਸਾਨੂੰ ਬਹੁਤ ਵਧੀਆ ਲੱਗਦਾ ਸਰ।
ਕਦੋਂ ਸ਼ਹੀਦ ਹੋਏ ਸੀ, ਕਿਹੜੇ ਸਾਲ?
ਸਰ, 1991 ਚ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਪਰਿਵਾਰ ਦੇ ਤੇ ਕਿੰਨੀ ਕੁ ਔਖੀ ਘੜੀ ਸੀ ਉਦੋਂ ਜਦੋਂ ਸ਼ਹੀਦ ਹੋਏ?
ਸਰ, ਮੈਂ ਤਾਂ ਬਹੁਤ ਛੋਟੀ ਸੀ, ਪਰ ਦੱਸਦੇ ਨੇ ਪੇਰੈਂਟਸ ਵੀ ਥੋੜ੍ਹਾ ਉਸ ਟਾਈਮ ਥੋੜ੍ਹਾ ਗਰੀਬੀ ਵਾਲੀ ਹਾਲਾਤ ਸੀਗੇ ਫੈਮਿਲੀ ਦੇ, ਨੋਰਮਲ ਜਿਹੇ ਹਾਲਾਤ ਸੀਗੇ।